ਮਾਛੀਵਾੜੇ ਦੀ ਧਰਤੀ ਤੇ ਗੁਲਾਬੇ ਅਤੇ ਪੰਜਾਬੇ ਦੇ ਬਾਗ ਚੋਂ ਗੁਲਾਬੇ ਪੰਜਾਬੇ ਦੇ ਘਰ ਗਏ ਨੇ। ਉਥੋਂ ਸਤਿਗੁਰੂ ਸਾਹਿਬ ਜੀਆਂ ਨੇ ਜਦੋਂ ਗੁਲਾਬੇ ਤੇ ਪੰਜਾਬੇ ਦੀ ਮਨੋਦਸ਼ਾ ਨੂੰ ਪੜ੍ਹਿਆ ਹੈ, ਜਾਣਨਾ ਕੀਤਾ ਹੈ, ਗੁਲਾਬਾ ਤੇ ਪੰਜਾਬਾ ਕਈ ਇਤਿਹਾਸਕਾਰ ਉਸ ਇਸ ਪ੍ਰਕਾਰ ਵੀ ਲਿਖਦੇ ਹਨ ਕਿ ਗੁਲਾਬਾ ਤੇ ਪੰਜਾਬਾ ਰਾਤ ਨੂੰ ਜਦੋਂ ਉਹਨਾਂ ਦੇ ਪਰਿਵਾਰ ਨੇ ਕਹਿਣਾ ਕੀਤਾ ਨਾ ਕਿ ਗੁਰੂ ਬਾਗੀ ਹੈ ਸਰਕਾਰ ਦਾ, ਹੋਵੇ ਨਾ ਤਾਂ ਇਹਨੂੰ ਘਰ ਦੇ ਅੰਦਰੋਂ ਭੇਜ ਦਿੱਤਾ ਜਾਵੇ, ਕਿਧਰੇ ਇਹ ਨਾ ਹੋ ਜਾਵੇ ਕਿ ਘੁਣ ਦੇ ਨਾਲ ਆਪਾਂ ਵੀ ਪੀਸੇ ਜਾਈਏ, ਵੀ ਇਹਨੇ ਤਾਂ ਮਰਨਾ ਹੀ ਹੈ ਗੁਰੂ ਨੇ, ਕਿਧਰੇ ਆਪਣਾ ਪਰਿਵਾਰ ਵੀ ਫੜ ਕੇ ਪੀੜ ਨਾ ਦਿੱਤਾ ਜਾਵੇ। ਪਰਿਵਾਰ ਦੀਆਂ ਗੱਲਾਂ ਸੁਣ ਕੇ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਪਹਿਰ ਰਾਤ ਰਹਿੰਦਿਆਂ ਪਹੁੰਚੇ ਹਨ। ਜਾ ਕਰਕੇ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਪੰਜ ਮੋਹਰਾਂ ਦਾ ਮੱਥਾ ਟੇਕਿਆ ਤਾਂ ਸਤਿਗੁਰੂ ਸਾਹਿਬ ਜੀ ਜਾਣੀ ਜਾਣ ਹਨ। ਸਤਿਗੁਰੂ ਸਾਹਿਬ ਜੀਆਂ ਨੇ ਕਹਿਣਾ ਕੀਤਾ, ਸੱਚ ਹੈ ਭਾਈ, ਅਸੀਂ ਹੁਣ ਇੱਥੋਂ ਅਵਲੇਰੇ ਚੱਲਾਂਗੇ। ਸਤਿਗੁਰੂ ਸਾਹਿਬ ਜੀ ਤਿੰਨਾਂ ਦੇ ਘਰ ਦੇ ਅੰਦਰੋਂ ਭਾਈ ਗਨੀ ਖਾਂ, ਨਬੀ ਖਾਂ ਤਿੰਨਾਂ ਦੇ ਘਰ ਦੇ ਅੰਦਰ ਪਹੁੰਚੇ ਹਨ, ਜੋ ਆਪਣੇ ਘਰ ਦੇ ਅੰਦਰ ਲੈ ਕਰਕੇ ਗਏ ਸਤਿਗੁਰੂ ਸਾਹਿਬ ਜੀਆਂ ਨੂੰ। ਭਾਈ ਗਨੀ ਖਾਂ, ਨਬੀ ਖਾਂ ਪੀਰ ਬਾਬਾ ਬੁੱਧੂ ਸ਼ਾਹ ਜੀਆਂ ਦੇ ਪੈਰੋਕਾਰ ਨੇ, ਤਿੰਨਾਂ ਨੂੰ ਮੰਨਣਾ ਕਰਦੇ ਨੇ। ਤੇ ਪੀਰ ਬਾਬਾ ਬੁੱਧੂ ਸ਼ਾਹ ਜੀਆਂ ਦੇ ਜਿੱਥੇ ਪੈਰੋਕਾਰ ਨੇ, ਆਪਾਂ ਪਿਛਲੇ ਦਿਨਾਂ ਦੇ ਅੰਦਰ ਸਰਵਣ ਕੀਤਾ ਸੀ ਨਾ ਨਿਹੰਗ ਖਾਂ, ਜਿਨ੍ਹਾਂ ਨੇ ਸਤਿਗੁਰੂ ਸਾਹਿਬ ਜੀਆਂ ਨੂੰ ਆਪਣੀ ਹਵੇਲੀ ਦੇ ਅੰਦਰ ਰੱਖਣਾ ਕੀਤਾ, ਜਿਨ੍ਹਾਂ ਨੇ ਬਾਬਾ ਬਚਿੱਤਰ ਸਿੰਘ ਜੀਆਂ ਦੀ ਸੇਵਾ ਕਰਨਾ ਕੀਤੀ ਅੰਤਲੇ ਸਵਾਸਾਂ ਤੱਕ, ਜਿਨ੍ਹਾਂ ਦੀ ਪੁੱਤਰੀ ਨੇ, ਉਹਨਾਂ ਦੇ ਰਿਸ਼ਤੇ ਦੇ ਅੰਦਰ ਗਨੀ ਖਾਂ, ਨਬੀ ਖਾਂ ਮਾਮੇ ਦੇ ਪੁੱਤਰ ਲੱਗਦੇ ਸਨ। ਨਿਹੰਗ ਖਾਂ ਤਿੰਨਾਂ ਦਾ ਭੂਆ ਦਾ ਪੁੱਤਰ ਸੀ, ਇਹ ਆਪਸ ਚ ਮਾਮੇ ਭੂਆ ਦੇ ਪੁੱਤਰ ਸਨ। ਇਹਨਾਂ ਦੇ ਕੋਲ ਰਾਤ ਠਹਿਰੇ ਹਨ। ਇੱਥੋਂ ਸਤਿਗੁਰੂ ਸਾਹਿਬ ਜੀਆਂ ਨੇ ਗਨੀ ਖਾਂ, ਨਬੀ ਖਾਂ ਨੂੰ ਭੱਠ ਦੇ ਉੱਪਰੋਂ ਮਾਤਾ ਹਰਦੇਈ ਦੇ ਵੱਲੋਂ ਬਖਸ਼ਿਆ ਹੋਇਆ ਕੱਪੜਾ, ਭੇਟ ਕੀਤਾ ਹੋਇਆ ਕੱਪੜਾ ਉਹ ਦੇਣਾ ਕੀਤਾ ਕਿ ਜਾਓ ਇਹਨੂੰ ਜਾ ਕਰਕੇ ਨੀਲੇ ਰੰਗ ਦਾ ਰੰਗਾ ਲਿਆਓ। ਭੱਠ ਵਾਲੇ ਨੇ ਕਹਿਣਾ ਕੀਤਾ ਕਿ ਮੇਰੇ ਪਾਸ ਰੰਗ ਨਹੀਂ ਹੈ, ਮੇਰੇ ਕੋਲ ਰੰਗ ਨਹੀਂ ਹੈਗਾ ਤੇ ਬਿਨਾਂ ਰੰਗ ਤੋਂ ਕੱਪੜਾ ਨਹੀਂ ਰੰਗਿਆ ਜਾ ਸਕਦਾ।
ਫਿਰ ਗਨੀ ਖਾਂ ਨਬੀ ਖਾਂ ਸਤਿਗੁਰੂ ਸਾਹਿਬ ਜੀਆਂ ਦੇ ਪਾਸ ਆਏ ਹਨ। ਸਤਿਗੁਰੂ ਸਾਹਿਬ ਜੀਆਂ ਨੇ ਫਰਮਾਇਆ ਕਿ ਭਾਈ, ਚਾਹੇ ਤੇਰੇ ਪਾਸ ਕੱਪੜਾ ਨਹੀਂ ਹੈ, ਜਾ ਜਾ ਕਰਕੇ ਘਰ ਦੇ ਅੰਦਰ ਉਸੇ ਬਰਤਨ ਦੇ ਅੰਦਰ ਉਹਨੂੰ ਕਹੋ ਪਾ ਕੇ ਗਰਮ ਕਰ ਦੇਣ, ਰੰਗ ਚੜ੍ਹੇ ਨਾ ਚੜ੍ਹੇ ਉਹ ਸਾਡਾ ਹੈ। ਜੇ ਤੇਰੇ ਕੋਲੋਂ ਬਿਨਾਂ ਰੰਗ ਤੋਂ ਨਹੀਂ ਰੰਗ ਹੈਗਾ, ਤੂੰ ਜਾ ਕਰਕੇ ਕੱਪੜਾ ਵਿੱਚ ਪਾਉਣਾ ਕਰ। ਸਾਰੀ ਰਾਤ ਕੱਪੜਾ ਵਿੱਚ ਰੱਖਿਆ ਹੈ ਤੇ ਗਨੀ ਖਾਨ ਨਬੀ ਖਾਨ ਨੂੰ ਸੁਬਾਹ ਦੇਣ ਤੋਂ ਪਹਿਲਾਂ ਉਹਦੀ ਪਤਨੀ ਕਹਿੰਦੀ, ਸਾਈਂ ਜੀ, ਆਪਾਂ ਕੱਪੜਾ ਦੇ ਵਿੱਚ ਪਾਤਾ ਤੇ ਰੰਗ ਤਾਂ ਹੈਗਾ ਨਹੀਂ। ਕਹਿੰਦੇ ਆਪਾਂ ਤਾਂ ਪੈਸੇ ਹੀ ਲੈਣੇ ਆ, ਰੰਗ ਚੜ੍ਹੇ ਨਾ ਚੜ੍ਹੇ ਉਹ ਉਹਨਾਂ ਦਾ। ਤੇ ਇੰਨੇ ਬਚਨ ਕਰਕੇ ਘਰ ਦੇ ਅੰਦਰ ਠਹਿਰੇ ਨੇ ਤੇ ਜਦੋਂ ਕੱਪੜਾ ਬਾਹਰ ਕੱਢਿਆ ਨਾ ਸੁਬਾਹ, ਰੰਗ ਨਹੀਂ ਪਾਇਆ ਕੋਈ ਵੀ, ਰੰਗ ਨੀਲੇ ਰੰਗ ਦਾ ਚੜ੍ਹ ਗਿਆ। ਮਨ ਨੂੰ ਬੜੀ ਖੋਟ ਵੱਜੀ ਕਿ ਮੈਂ ਗੁਰੂ ਨੂੰ ਕੱਚਾ ਪੱਕਾ ਹੀ ਜਾਣ ਲਿਆ, ਹੋਵੇ ਨਾ ਤੇ ਕੋਈ ਪੈਗੰਬਰ ਏ। ਤੇ ਆ ਗਿਆ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ। ਜਦੋਂ ਸਤਿਗੁਰੂ ਸਾਹਿਬ ਜੀਆਂ ਨੇ ਆਏ ਨੂੰ ਦੇਖਿਆ ਤੇ ਮਾਇਆ ਦੇਣਾ ਕੀਤੀ ਨਾ, ਤੇ ਕਹਿੰਦਾ ਕਹਿਣ ਤੋਂ ਉਹਦੇ ਕੁਝ ਕਹਿਣ ਤੋਂ ਪਹਿਲਾਂ ਹੀ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰ ਦਿੱਤੀ, ਫਰਮਾ ਦਿੱਤਾ। ਕਹਿੰਦੇ ਲੈ ਭਾਈ ਆ ਲੈ ਮਾਇਆ। ਕਹਿੰਦੇ ਰੰਗ ਚੜ੍ਹੇ ਨਾ ਚੜ੍ਹੇ ਅਸੀਂ ਤਾਂ ਮਾਇਆ ਹੀ ਲੈਣੀ ਹੈ। ਢਹਿ ਕੇ ਪੈਰੀਂ ਪੈ ਗਿਆ ਕਿ ਸਤਿਗੁਰੂ ਸਾਹਿਬ ਜੀ ਤੁਸੀਂ ਜਾਣੀ ਜਾਣ, ਮੈਨੂੰ ਹੁਣ ਮਾਇਆ ਨਹੀਂ ਚਾਹੀਦੀ ਆਪ ਜੀਆਂ ਦੇ ਪਾਸੋਂ। ਸਤਿਗੁਰੂ ਸਾਹਿਬ ਜੀ ਕਹਿੰਦੇ ਨਹੀਂ ਭਾਈ, ਤੂੰ ਤਾਂ ਮਾਇਆ ਹੀ ਲੈਣੀ ਸੀ, ਵੀ ਰੰਗ ਚੜ੍ਹੇ ਨਾ ਚੜ੍ਹੇ ਤੂੰ ਤਾਂ ਮਾਇਆ ਲੈਣੀ ਸੀ, ਲੈ ਭਾਈ ਆਪਣੀ ਮਾਇਆ ਲੈ ਲੈ। ਤੇ ਕਹਿਣਾ ਕੀਤਾ ਨਹੀਂ ਸਤਿਗੁਰੂ ਸਾਹਿਬ ਜੀ ਮਾਇਆ ਪਹਿਲਾਂ ਚਾਹੀਦੀ, ਹੁਣ ਮਾਇਆ ਨਹੀਂ ਚਾਹੀਦੀ। ਤੇ ਫਿਰ ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਮੰਗ ਲੈ, ਹੁਣ ਫਿਰ ਕੀ ਮੰਗਦਾ ਹੈ? ਕਹਿਣਾ ਕੀਤਾ ਸਤਿਗੁਰੂ ਸਾਹਿਬ ਜੀ ਉਹ ਘਰ ਦੇ ਅੰਦਰ ਗਰੀਬੀ ਹੋਵੇ ਨਾ, ਜਰਨੀ ਬੜੀ ਸੌਖੀ ਹੈ, ਔਖਾ ਸੌਖਾ ਹੋ ਕਰਕੇ ਮਨੁੱਖ ਗਰੀਬੀ ਨੂੰ ਜਰ ਲੈਂਦਾ। ਦਾਤਾ ਜੀ ਉਹ ਮੇਰੇ ਘਰ ਦੇ ਅੰਦਰ ਪੁੱਤਰ ਦੀ ਦਾਤ ਨਹੀਂ ਹੈਗੀ ਤੇ ਇਹ ਜਿਹੜਾ ਦੁੱਖ ਹੈ ਇਹ ਜਰਨਾ ਬੜਾ ਔਖਾ ਹੈ। ਇੰਨਾ ਹੋ ਗਿਆ ਹੈ ਸਤਿਗੁਰੂ ਸਾਹਿਬ ਜੀਓ, ਮੇਰੇ ਕੋਲ ਹੁਣ ਕਿਸੇ ਦਾ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ ਨਾ, ਕੋਈ ਖੁਸ਼ੀ ਦਾ ਕਾਰਜ ਹੋਵੇ, ਕੋਈ ਕੱਪੜੇ ਰੰਗਾਉਣ ਨਹੀਂ ਆਉਂਦਾ। ਮੈਨੂੰ ਅਤੇ ਮੇਰੀ ਘਰਵਾਲੀ ਨੂੰ ਔਂਤਰੀ ਨਖੱਤਿਆ ਕਹਿ ਕੇ ਸੱਦਦੇ ਆ, ਕੱਪੜੇ ਨਹੀਂ ਰੰਗਾਉਂਦੇ। ਕਹਿੰਦੇ ਐ ਕਿ ਜੇ ਇਹਦੇ ਤੋਂ ਕਿਧਰੇ ਕੱਪੜੇ ਰੰਗਾ ਲੈ, ਇਹਦਾ ਔਂਤਰਾਪਣ ਸਾਡੇ ਰਿਸ਼ਤੇ ਦੇ ਅੰਦਰ ਨਾ ਆ ਜਾਵੇ। ਇੱਦਾਂ ਦੀਆਂ ਬਾਤਾਂ ਦਾਤਾ ਹੁਣ ਕੋਈ ਕੱਪੜੇ ਨਹੀਂ ਰੰਗਾਉਂਦਾ, ਕਿਰਪਾ ਕਰੋ ਜੇ ਆਪ ਜੀ ਤਰੁੱਠੇ ਹੋ ਤੇ ਫਿਰ ਪੁੱਤਰ ਦੀ ਦਾਤ ਬਖਸ਼ਿਸ਼ ਕਰਨਾ ਕਰੋ। ਦਸਵੇਂ ਪਾਤਸ਼ਾਹ ਜਿਹੜੇ ਇੱਕ ਦੋ ਦਿਨ ਪਹਿਲਾਂ ਚਮਕੌਰ ਦੀ ਗੜ੍ਹੀ ਦੇ ਅੰਦਰ ਪੁੱਤਰ ਵਾਰ ਕੇ ਆਏ ਨੇ। ਉਹਨਾਂ ਨੇ ਫਿਰ ਇਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰਨਾ ਕੀਤੀ ਤੇ ਨਾਲ ਹੀ ਇੱਕ ਵਰ ਦੇਣਾ ਕੀਤਾ ਕਿ ਭਾਈ ਇਹ ਜਿਹੜਾ ਬਰਤਨ ਹੈ ਨਾ, ਜਿੰਨਾ ਚਿਰ ਇਹਦੇ ਉੱਪਰੋਂ ਤੁਸੀਂ ਢੱਕਣ ਨਾ ਚੁੱਕ ਕੇ ਅੰਦਰ ਦੇਖਿਆ ਕੀ ਹੈ, ਓਨਾ ਚਿਰ ਜਿਹੜਾ ਵੀ ਰੰਗ ਕਰਨਾ ਹੈ ਬਸ ਤੁਸੀਂ ਕੱਪੜਾ ਵਿੱਚ ਪਾਉਣਾ ਤੇ ਮਨ ਦੇ ਅੰਦਰ ਧਾਰਨ ਕਰਨਾ ਹੈ ਕਿ ਇਹ ਕੱਪੜੇ ਦਾ ਆ ਰੰਗ ਕਰਨਾ, ਉਹੀ ਕੱਪੜੇ ਨੂੰ ਰੰਗ ਹੋ ਜਾਇਆ ਕਰੇਗਾ। ਫਿਰ ਕੱਪੜੇ ਨੂੰ ਜਿੰਨਾ ਚਿਰ ਉਹਨਾਂ ਨੇ ਸੇਵਾ ਕਰਨਾ ਕੀਤੀ, ਉਹੀ ਰੰਗ ਚੜ੍ਹਦੇ ਆ ਰਿਹਾ ਕਰਨਾ। ਉਹ ਤਾਂ ਫਿਰ ਇੱਕ ਦਿਨ ਉਹਦੇ ਲੜਕੇ ਦਾ ਵਿਆਹ ਹੋਇਆ ਜਿਹੜਾ ਗੁਰੂ ਸਾਹਿਬ ਜੀਆਂ ਦੇ ਵਰ ਨਾਲ ਪੈਦਾ ਹੋਇਆ, ਤੇ ਉਹਨੇ ਦੇਖਿਆ ਵੀ ਮੈਂ ਵੀ ਲਲਾਰੀਆਂ ਦੀ ਕੁੜੀ ਹਾਂ, ਮੇਰੇ ਮਾਤਾ ਪਿਤਾ ਕਿੰਨਾ ਘਰ ਦੇ ਅੰਦਰ ਰੰਗ ਲੈ ਕਰਕੇ ਆਉਂਦੇ ਨੇ, ਇਹਨਾਂ ਨੂੰ ਤਾਂ ਕਦੀ ਮੈਂ ਰੰਗ ਲਿਆਉਂਦੇ ਨੂੰ ਦੇਖਿਆ ਹੀ ਨਹੀਂ, ਇਹਨਾਂ ਨੂੰ ਮੈਂ ਕਦੀ ਰੰਗ ਲਿਆਉਂਦੇ ਨੂੰ ਨਹੀਂ ਦੇਖਿਆ, ਸਾਡਾ ਤਾਂ ਅੱਧਿਓਂ ਜ਼ਿਆਦਾ ਖਰਚਾ ਹੀ ਰੰਗ ਦਾ ਹੁੰਦਾ। ਮੈਂ ਦੇਖਾਂ ਤਾਂ ਸਹੀ ਇਹ ਬਰਤਨ ਦੇ ਅੰਦਰ ਕੀ ਹੈ। ਸੱਸ ਨੇ ਸਮਝਾਇਆ ਸੀ, ਪੁੱਤਰ ਬਰਤਨ ਦੇ ਉੱਪਰੋਂ ਕੱਪੜਾ ਚੁੱਕ ਕੇ ਨਹੀਂ ਵੇਖਣਾ, ਤੇ ਪਰ ਨਹੀਂ, ਫਿਰ ਵੀ ਉਹਨੇ ਢੱਕਣ ਪੁੱਟ ਕੇ ਜਦੋਂ ਦੇਖ ਲਿਆ ਅੰਦਰ, ਤੇ ਉਸ ਤੋਂ ਬਾਅਦ ਉਹ ਜਦੋਂ ਵੀ ਰੰਗ ਵਿੱਚ ਕੱਪੜਾ ਪਾਇਆ ਕਰਨ ਰੰਗ ਨਾ ਚੜਿਆ। ਪੁੱਛਣਾ ਕੀਤਾ ਕੀ ਹੋਇਆ, ਕਿਸੇ ਨੇ ਅੰਦਰ ਝਾਤ ਮਾਰੀ ਸੀ? ਫਿਰ ਨੂੰਹ ਬੋਲ ਪਈ ਕਿ ਨਹੀਂ, ਮੈਂ ਝਾਤ ਮਾਰੀ ਸੀ, ਮੈਂ ਸੋਚਿਆ ਕਿ ਬਾਕੀ ਸਾਡਾ ਪਰਿਵਾਰ ਤਾਂ ਰੰਗ ਦਾ ਸਮਾਨ ਲਿਆ ਲਿਆ ਕੇ ਰੰਗ ਹੀ ਲਿਆ ਲਾ ਕੇ ਜੱਬਿਆ ਪਿਆ ਏ, ਮੈਂ ਦੇਖ ਤਾਂ ਲਵਾਂ ਅੰਦਰ ਕੀ ਹੈ, ਇਹਨਾਂ ਨੂੰ ਕਦੀ ਰੰਗ ਲਿਆਉਂਦਿਆਂ ਨਹੀਂ ਦੇਖਿਆ। ਫਰਮਾਇਆ ਭਲੀਏ ਮਾਨਸੇ, ਇਹ ਦਸਵੇਂ ਪਾਤਸ਼ਾਹ ਦੀ ਕਿਰਪਾ ਸੀ, ਤੂੰ ਉਹ ਕਿਰਪਾ ਨੂੰ ਵਿਆਈ ਗਵਾਤਾ। ਹੁਕਮ ਸੀ ਬਰਤਨ ਦਾ ਢੱਕਣ ਚੁੱਕ ਕੇ ਨਹੀਂ ਵੇਖਣਾ ਸੀ ਤਾਂ ਉਮਰ ਨਹੀਂ ਦੇਖਿਆ, ਹੁਣ ਤੂੰ ਦੇਖ ਲਿਆ, ਅੱਜ ਤੋਂ ਬਾਅਦ ਕੱਪੜੇ ਨੂੰ ਰੰਗ ਨਹੀਂ ਚੜੇਗਾ। ਉਹ ਜਿਹੜਾ ਬਰਤਨ ਹੈ ਅੱਜ ਵੀ ਗੁਰਦੁਆਰਾ ਸਾਹਿਬ ਚੁਬਾਰਾ ਸਾਹਿਬ ਦੇ ਅੰਦਰ ਸੁਭਾਏਮਾਨ ਹੈ, ਸੰਗਤ ਦਰਸ਼ਨ ਕਰ ਸਕਦੀ ਹੈ। ਇਸ ਤੋਂ ਬਾਅਦ ਗਨੀ ਖਾਂ, ਨਬੀ ਖਾਂ, ਭਾਈ ਮਾਨ ਸਿੰਘ, ਧਰਮ ਸਿੰਘ, ਭਾਈ ਮਾਨ ਸਿੰਘ, ਹਿੰਮਤ ਸਿੰਘ ਤੇ ਭਾਈ ਦਇਆ ਸਿੰਘ ਜੀ, ਤਿੰਨਾਂ ਨੇ ਸਤਿਗੁਰੂ ਸਾਹਿਬ ਜੀਆਂ ਦੇ ਕੱਪੜਿਆਂ ਨੂੰ ਨੀਲਾ ਰੰਗ ਰੰਗਾਉਣਾ ਕੀਤਾ ਹੈ ਤੇ ਆਪ ਵੀ ਨੀਲੇ ਦੇ ਧਾਰਨੀ ਹੋਏ ਨੇ। ਸਤਿਗੁਰੂ ਸਾਹਿਬ ਜੀਆਂ ਨੂੰ ਪਲੰਘ ਦੇ ਉੱਤੇ ਸੁਭਾਏਮਾਨ ਕਰਕੇ ਇਸ ਸ਼ਹਿਰ ਦੇ ਅੰਦਰੋਂ ਬਾਹਰ ਜਾਣ ਦੀ ਵਿਉਂਤ ਬਣਾਈ ਹੈ।
ਸੁਭਾਏ ਮਨ ਹਨ ਸਤਿਗੁਰੂ ਸਾਹਿਬ ਜੀ ਪਲੰਘ ਦੇ ਉੱਪਰ, ਤੇ ਅਗਲੇ ਪਾਸੇ ਭਾਈ ਗਨੀ ਖਾਨ, ਨਬੀ ਖਾਨ, ਪਿਛਲੇ ਪਾਸੇ ਪੰਜ ਪਿਆਰੇ ਸਿੰਘ ਸਾਹਿਬਾਨ, ਭਾਈ ਮਾਨ ਸਿੰਘ, ਭਾਈ ਦਇਆ ਸਿੰਘ ਚੌਰ ਸਾਹਿਬ ਦੀ ਸੇਵਾ ਨਿਭਾ ਰਹੇ ਨੇ। ਸਤਿਗੁਰੂ ਸਾਹਿਬ ਜੀਆਂ ਨੂੰ ਲਿਜਾ ਲਿਜਾਇਆ ਜਾ ਰਿਹਾ ਹੈ। ਬੜੇ ਪ੍ਰੇਮ ਭਾਵਨਾ ਦੇ ਸਹਿਤ ਅਵਲੇਰੇ ਸਰਕਾਰ ਦੇ ਵੱਲੋਂ ਸਾਰੇ ਹੀ ਇਲਾਕੇ ਦੇ ਅੰਦਰ ਤਲਾਸ਼ੀ ਲਈ ਜਾ ਰਹੀ ਸੀ, ਕਿਉਂਕਿ ਪਤਾ ਚੱਲ ਚੁੱਕਿਆ ਸੀ ਨਾ ਕਿ ਹਿੰਦ ਦਾ ਪੀਰ ਚਮਕੌਰ ਦੀ ਗੜ੍ਹੀ ਦੇ ਅੰਦਰੋਂ ਚਲਾ ਗਿਆ, ਸਾਨੂੰ ਪਤਾ ਨਹੀਂ ਲੱਗਾ, ਬਾਹਰ ਨਿਕਲ ਗਿਆ। ਹੋਵੇ ਨਾ ਤਾਂ ਇਸੀ ਇਲਾਕੇ ਦੇ ਅੰਦਰ ਕਿਧਰੇ ਹੋਵੇਗਾ, ਘੇਰਾ ਘੱਤ ਕੇ ਉਸ ਨੂੰ ਫਿਰ ਫੜ ਲਿਆ ਜਾਵੇ। ਸਤਿਗੁਰੂ ਸਾਹਿਬ ਜੀ ਜਾ ਰਹੇ ਨੇ, ਸਿੰਘ ਨਾਲ ਨੇ। ਰਸਤੇ ਦੇ ਅੰਦਰ ਉਮਰਾਬ ਨਾ ਉਮਰਾਬ ਹੈ, ਉਹਨੇ ਨਾਕਾ ਲਾਇਆ ਹੋਇਆ। ਜਦੋਂ ਉਹਨੇ ਉਤਾਰੇ ਦੇ ਅੰਦਰ ਪੰਜ ਕੁ ਹਜ਼ਾਰ ਦੀ ਉਹਦੀ ਸੈਨਾ ਹੈ, ਤੇ ਜਦੋਂ ਉਹਨੇ ਦੇਖਿਆ ਹੈ ਨਾ ਕਿ ਕੋਈ ਉੱਚ ਦਾ ਪੀਰ ਆ ਰਿਹਾ, ਤੇ ਲਾਗੋਂ ਜਿਹੜੇ ਅਹਿਲਕਾਰ ਨੇ ਉਹਨਾਂ ਕਹਿਣਾ ਕੀਤਾ, ਕਹਿੰਦਾ ਦੇਖੀ ਕਿਧਰੇ ਅਨੰਦਪੁਰ ਵਾਲਾ ਨਾ ਹੋਵੇ, ਭੇਸ ਬਦਲ ਕੇ ਇੱਥੋਂ ਲੰਘਦਾ ਹੋਵੇ, ਘੇਰ ਕੇ ਚੈੱਕ ਤਾਂ ਕਰ ਲੈ, ਦੇਖ ਤਾਂ ਲੈ। ਆਪਣੇ ਅਹਿਲਕਾਰਾਂ ਨੂੰ, ਸਿਪਾਹੀਆਂ ਨੂੰ ਭੇਜਿਆ, ਜਾ ਕਰਕੇ ਦੇਖਿਆ ਹੈ। ਗਨੀ ਖਾਨ, ਨਬੀ ਖਾਨ ਜੀ ਅੱਗੋਂ ਬਚਨ ਕੀਤੇ ਨੇ, ਕਹਿਣਾ ਕੀਤਾ, ਕੌਣ ਹੋ ਤੁਸੀਂ, ਕਿੱਧਰ ਚੱਲੇ? ਭਾਈ ਗਨੀ ਖਾਨ, ਨਬੀ ਖਾਨ ਨੇ ਕਹਿਣਾ ਕੀਤਾ, ਭਾਈ ਅਸੀਂ ਇਹਨਾਂ ਦੇ ਚੇਲੇ ਹਾਂ, ਇਹ ਉੱਚ ਦੇ ਪੀਰ ਨੇ ਤੇ ਇਹਨਾਂ ਨੇ ਮੱਕੇ ਦਾ ਹੱਜ ਕੀਤਾ ਹੈ ਤੇ ਹੁਣ ਇਹਨਾਂ ਦੀ ਮਰਜ਼ੀ ਹੈ ਕਿ ਜਿੱਧਰ ਨੂੰ ਕਹਿ ਦਿੰਦੇ ਨੇ ਅਸੀਂ ਚੇਲੇ ਹਾਂ, ਅਸੀਂ ਇਹਨਾਂ ਦਾ ਹੁਕਮ ਮੰਨ ਕੇ ਉੱਧਰ ਨੂੰ ਲੈ ਚੱਲਦੇ ਹਾਂ। ਤੇ ਜਦੋਂ ਇਹ ਬਚਨ ਸੁਣੇ ਨੇ ਜਿਹੜੇ ਉੱਚ ਦੇ ਪੀਰ ਹਨ, ਇਹ ਬੀਬੀ ਬੀਬੀ ਫਾਤਮਾ ਤੇ ਹਜ਼ਰਤ ਦੀ ਕੁੱਲ ਦੇ ਅੰਦਰੋਂ ਨੇ, ਤਾਂ ਕਰਕੇ ਇਹਨਾਂ ਦਾ ਬੜਾ ਮਾਨ ਸਨਮਾਨ ਹੈ ਮੁਸਲਮਾਨ ਜਗਤ ਦੇ ਅੰਦਰ। ਤਾਂ ਜਦੋਂ ਨਾਲਦਿਆਂ ਨੇ ਜਾ ਕਰਕੇ ਦੱਸਿਆ ਕਿ ਉਹ ਉੱਚ ਦੇ ਪੀਰ ਹੈ, ਫਿਰ ਮਨ ਦੇ ਅੰਦਰ ਦੂਜਿਆਂ ਨੇ ਫਿਰ ਕਹਿਤਾ, ਕਹਿੰਦੇ ਪਰਖ ਲੈ ਲੈ, ਕਿਤੇ ਭੇਸ ਬਦਲ ਕੇ ਨਿਕਲ ਹੀ ਨਾ ਜਾਵੇ। ਜਾ ਕਰਕੇ ਕਹਿਣਾ ਕੀਤਾ ਹੈ ਕਿ ਜੇ ਆਪ ਜੀ ਉੱਚ ਦੇ ਪੀਰ ਹੋ, ਅੱਜ ਦਾ ਉਤਾਰਾ ਸਾਡੇ ਸਾਡੇ ਕੋਲ ਕਰਨਾ ਕਰੋ। ਕੋਈ ਅਜਿਹਾ ਬੰਦਾ ਦੱਸੋ ਜਿਹੜਾ ਤੁਹਾਨੂੰ ਜਾਣਦਾ ਹੋਵੇ, ਤੁਹਾਡੀ ਪਰਖ ਕਰਕੇ ਦੱਸ ਦੇਵੇ ਕਿ ਇਹ ਉੱਚ ਦਾ ਪੀਰ ਹੈ, ਇਥੋਂ ਕੋਈ ਗਵਾਹ ਦੱਸੋ। ਸਤਿਗੁਰੂ ਸਾਹਿਬ ਜੀਆਂ ਨੇ ਕਾਜੀ ਮੁਹੰਮਦ ਦਾ ਦੱਸਣਾ ਕੀਤਾ। ਤਿਨਾਂ ਦੇ ਕੋਲੋਂ ਸਤਿਗੁਰੂ ਸਾਹਿਬ ਜੀਆਂ ਨੇ ਫਾਰਸੀ ਦੀ ਸਿੱਖਿਆ ਗ੍ਰਹਿਣ ਕਰਨਾ ਕੀਤੀ ਸੀ।
ਕੁਝ ਇਤਿਹਾਸਕਾਰ ਸਲੋਹ ਪਿੰਡ ਲਿਖਦੇ ਨੇ, ਕੁਝ ਨੂਰਦੀਨ। ਤਿੰਨਾਂ ਨੂੰ ਬੁਲਾਇਆ ਗਿਆ। ਸਤਿਗੁਰੂ ਸਾਹਿਬ ਜੀਆਂ ਦੇ ਜਦੋਂ ਬਚਨ ਸੁਣੇ ਐ, ਫਿਰ ਉਹਨਾਂ ਨੇ ਆਪਣੇ ਸਿਪਾਹੀ ਭੇਜੇ ਐ ਘੋੜਾ ਦੇ ਕੇ ਕਿ ਜਾਓ ਜਾ ਕਰਕੇ ਬੁਲਾ ਕਰਕੇ ਲਿਆਓ, ਆ ਕਰਕੇ ਪਰਖ ਕਰਨ। ਨਾਲ ਬੇਨਤੀ ਕੀਤੀ, ਤੁਸੀਂ ਓਨਾ ਚਿਰ ਇੱਥੇ ਠਹਿਰੋ। ਤਾਂ ਭਾਈ ਗਨੀ ਖਾਨ, ਨਬੀ ਖਾਨ ਨੇ ਕਹਿਣਾ ਕੀਤਾ ਕਿ ਫਿਰ ਜੇ ਤੁਸੀਂ ਕਹਿੰਦੇ ਹੋ ਅਸੀਂ ਇੱਥੇ ਠਹਿਰ ਗਏ ਤਾਂ ਸਾਨੂੰ ਫਿਰ ਇੱਕ ਤੰਬੂ ਲਾ ਕੇ ਦਿੱਤਾ ਜਾਵੇ। ਫਿਰ ਤੰਬੂ ਲਾ ਕਰਕੇ ਦਿੱਤਾ ਗਿਆ। ਗਨੀ ਖਾਨ, ਨਬੀ ਖਾਨ ਸਿੰਘਾਂ ਨੇ ਜਾ ਕਰਕੇ ਗੁਰੂ ਸਾਹਿਬ ਜੀਆਂ ਦੇ ਪਲੰਘ ਨੂੰ ਤੰਬੂ ਦੇ ਅੰਦਰ ਸੁਭਾਏਮਾਨ ਕੀਤਾ। ਤੇ ਜਦੋਂ ਸਾਰੇ ਹੀ ਸਿੱਖ ਜਾ ਰਹੇ ਨੇ ਨਾ, ਬੈਠੇ ਨੇ ਚੌਂਕੜੇ ਲਗਾ ਕੇ ਚਰਨਾਂ ਦੇ ਪਾਸ ਪੰਜੇ ਹੀ ਗੁਰਸਿੱਖ, ਤਾਂ ਉਹਨਾਂ ਨੇ ਕਹਿਣਾ ਕੀਤਾ ਕਿ ਅਸੀਂ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਦੇ ਹਾਂ। ਫਿਰ ਉਹਨਾਂ ਨੇ ਰੋਟੀ ਪਾਣੀ ਦਾ ਪ੍ਰਬੰਧ ਕੀਤਾ। ਜਿੱਦਾਂ ਉਹਨਾਂ ਦੀ ਰਸਮ ਹੈ, ਉਹਨਾਂ ਨੇ ਜਾਨਵਰ ਨੂੰ ਤੜਫਾ ਕੇ ਮਾਰਨਾ, ਗਲਾ ਹੌਲੀ ਹੌਲੀ ਕੱਟ ਕੇ ਮਾਰਨਾ, ਉੱਦਾਂ ਉਹਨਾਂ ਨੇ ਕੁੱਠਾ ਬਣਾਇਆ, ਮੀਟ ਬਣਾਇਆ। ਉਹਨਾਂ ਨੇ ਕਹਿਣਾ ਕੀਤਾ ਕਿ ਜੇ ਤੁਹਾਡਾ ਪੀਰ ਉੱਚ ਦਾ ਹੈ ਤੇ ਉਹ ਖਾਵੇ। ਤਾਂ ਗੁਰੂ ਸਾਹਿਬ ਜੀਆਂ ਨੇ ਫਰਮਾਇਆ, ਜਦੋਂ ਇਹ ਬਚਨ ਹੋਏ ਨੇ, ਇੱਕ ਸਿੱਖ ਇੱਕ ਜਣਾ ਆਇਆ ਉਹਨਾਂ ਦਾ ਸਿਪਾਹੀ ਸਤਿਗੁਰੂ ਸਾਹਿਬ ਜੀਆਂ ਦੇ ਕੋਲ ਕਿ ਪ੍ਰਸ਼ਾਦਾ ਛਕ ਲਵੋ। ਤਾਂ ਸਤਿਗੁਰੂ ਸਾਹਿਬ ਜੀਆਂ ਨੇ ਕਹਿਣਾ ਕੀਤਾ ਕਿ ਭਾਈ ਨਹੀਂ, ਅਸੀਂ ਪ੍ਰਸ਼ਾਦਾ ਨਹੀਂ ਛਕਦੇ, ਅਸੀਂ ਰੋਜ਼ੇ ਰੱਖੇ ਹੋਏ ਐ, ਅਸੀਂ ਬਸ ਇੱਕ ਜੌਂ ਦਾ ਦਾਣਾ ਖਾਈਦਾ ਹੈ ਤੇ ਬਾਕੀ ਸਾਡੇ ਰੋਜ਼ੇ ਚੱਲਦੇ ਐ, ਅਸੀਂ ਰੋਜ਼ਿਆਂ ਦੇ ਧਾਰਨੀ ਆ। ਮਨ ਜਾ ਕਰਕੇ ਉਹਨੂੰ ਕਹਿਣਾ ਕੀਤਾ ਤੇ ਫਿਰ ਸਿੱਖਾਂ ਨੇ ਕਿਹਾ, ਗੁਰੂ ਸਾਹਿਬ ਜੀਆਂ ਨੇ ਕਿਹਾ ਕਿ ਅਸੀਂ ਪ੍ਰਸ਼ਾਦਾ ਨਹੀਂ ਛਕਾਂਗੇ, ਸਾਡੇ ਜਿਹੜੇ ਆਪ ਚੇਲੇ ਨੇ ਇਹ ਪ੍ਰਸ਼ਾਦਾ ਪਾਣੀ ਛਕਣਗੇ। ਤਾਂ ਜਾ ਕਰਕੇ ਸਾਰੀ ਹੀ ਵਿਚਾਰ ਉਮਰਾਵ ਨੂੰ ਦੱਸੀ। ਉਮਰਾਵ ਨੇ ਕਹਿਣਾ ਕੀਤਾ, ਠੀਕ ਹੈ, ਚੰਗਾ ਗੂੜਾ ਪੀਰ ਲੱਗਦਾ ਹੈ, ਚੰਗਾ ਗੂੜਾ ਪ੍ਰੇਮ ਹੈ ਅੱਲਾ ਦੇ ਨਾਲ, ਖੁਦਾ ਦੇ ਨਾਲ, ਜਿਹੜਾ ਰੋਜ਼ੇ ਵੀ ਰੱਖਦਾ। ਫਿਰ ਭਾਈ ਦਇਆ ਸਿੰਘ ਜੀ ਤੇ ਬਾਕੀ ਸਾਰੇ ਸਿੰਘ, ਭਾਈ ਗਨੀ ਖਾਨ, ਨਬੀ ਖਾਨ ਜਦੋਂ ਛਕਣ ਵਾਸਤੇ ਚੱਲੇ ਨੇ ਤੇ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾਨ ਬਖਸ਼ਿਸ਼ ਕਰਨਾ ਕੀਤੀ ਕਿ ਭਾਈ ਜਦੋਂ ਆਪ ਜੀਆਂ ਨੇ ਛਕਣ ਲੱਗਣਾ ਪਹਿਲਾਂ ਕਿਰਪਾਨ ਭੇਟ ਕਰ ਲਿਓ। ਸਤਿਗੁਰੂ ਸਾਹਿਬ ਜੀਆਂ ਦੀ ਆਗਿਆ ਪਾ ਕਰਕੇ ਛਕਣ ਵਾਸਤੇ ਪਹੁੰਚੇ ਹਨ। ਬਰਤਨ ਰੱਖੇ ਗਏ ਨੇ। ਜਦੋਂ ਬਰਤਨਾਂ ਦੇ ਅੰਦਰ ਪ੍ਰਸ਼ਾਦਾ ਪਾਣੀ ਪਾਇਆ ਗਿਆ ਨਾ, ਤਾਂ ਭਾਈ ਮਾਨ ਸਿੰਘ ਜੀਆਂ ਨੇ ਕਿਰਪਾਨ ਕੱਢ ਕੇ ਭੋਗ ਲਗਾਇਆ।
ਤੇ ਉਮਰਾਵ ਕਹਿ ਹੈਰਾਨ ਹੋ ਗਿਆ ਕਿ ਇਹ ਭੋਗ ਲਾ ਰਹੇ ਨੇ ਕਿਰਪਾਨ ਦੀ। ਤਾਂ ਪੁੱਛਿਆ ਇਹ ਕੀ ਕਾਰਨ? ਤਾਂ ਕਹਿਣਾ ਕੀਤਾ ਕਿ ਸਾਡੇ ਜਿਹੜੇ ਪੀਰ ਨੇ ਉਹਨਾਂ ਦਾ ਹੁਕਮ ਹੈ, ਅਸੀਂ ਹੁਕਮ ਮੰਨ ਰਹੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਸਭ ਕੁਝ ਸਰਬਲੋਹ ਦੇ ਅੰਦਰ ਬਣਦਾ ਏ, ਤੇ ਜਦੋਂ ਸਰਬਲੋਹ ਦੇ ਅੰਦਰ ਸਰਬਲੋਹ ਦੀ ਕਿਰਪਾਨ ਪ੍ਰਸ਼ਾਦੇ ਪਾਣੀ ਨੂੰ ਦੇ ਅੰਦਰ ਲਾਈ ਜਾਵੇ ਨਾ, ਤੇ ਉਹ ਪ੍ਰਸ਼ਾਦਾ ਪਾਣੀ ਪਵਿੱਤਰ ਹੋ ਜਾਂਦਾ ਕਰਦਾ। ਤੇ ਜਦੋਂ ਕਿਰਪਾਨ ਭੇਟ ਕੀਤੀ ਹੈ, ਉਹੀ ਕੁੱਠਾ ਮਾਸ, ਬਾਕੀ ਸਾਰਿਆਂ ਨੂੰ ਮਾਸ ਦਿਖ ਰਿਹਾ, ਗੁਰਸਿੱਖ ਪਿਆਰਿਆਂ ਨੂੰ ਉਹੀ ਕੁੱਠਾ ਮਾਸ ਜਿਹੜਾ ਹੈ ਨਾ, ਉਹ ਪ੍ਰਸ਼ਾਦ ਲੱਗ ਰਿਹਾ। ਤੇ ਫਿਰ ਉਹਨਾਂ ਛਕਣਾ ਕੀਤਾ। ਤੇ ਸਤਿਗੁਰੂ ਸਾਹਿਬ ਜੀਆਂ ਨੇ ਭੇਜਣ ਤੋਂ ਪਹਿਲਾਂ ਕਿਹਾ ਸੀ ਕਿ ਭਾਈ ਜਦੋਂ ਆਪ ਜੀ ਵਾਪਸ ਆਉਣ ਲੱਗੋ ਨਾ, ਉਥੋਂ ਪ੍ਰਸ਼ਾਦ ਦੇ ਅੰਦਰੋਂ ਜਿਹੜਾ ਉਹਨੂੰ ਕੁਝ ਨਾ ਕੁਝ ਵਾਪਸ ਜ਼ਰੂਰ ਲੈ ਕੇ ਆਇਓ। ਤਾਂ ਨਾਲ ਬੰਨ੍ਹ ਕੇ ਭਾਈ ਮਾਨ ਸਿੰਘ ਜੀਆਂ ਨੇ ਨਾਲ ਵਾਪਸ ਲੈ ਕਰਕੇ ਜਾਣਾ ਕੀਤਾ। ਤੇ ਇਤਨੀ ਦੇਰ ਨੂੰ ਕਾਜੀ ਮੁਹੰਮਦ ਨੂੰ ਲੈ ਕਰਕੇ ਆਏ ਹਨ। ਕਾਜੀ ਮੁਹੰਮਦ ਨੇ ਆਇਆ ਹੈ, ਆ ਕਰਕੇ ਸਤਿਗੁਰੂ ਸਾਹਿਬ ਜੀਆਂ ਦੇ ਤੰਬੂ ਦੇ ਪਾਸ ਆਇਆ, ਅੰਦਰ ਆਇਆ। ਸਤਿਗੁਰੂ ਸਾਹਿਬ ਜੀਆਂ ਨੂੰ ਦੇਖ ਕਰਕੇ ਬੜਾ ਪ੍ਰਸੰਨ ਹੋਇਆ। ਜਾਣਦਾ ਹੈ ਸਤਿਗੁਰੂ ਸਾਹਿਬ ਜੀਆਂ ਨੂੰ, ਅਨੰਦਪੁਰ ਸਾਹਿਬ ਦਰਸ਼ਨ ਕੀਤੇ ਨੇ ਸਤਿਗੁਰੂ ਸਾਹਿਬ ਜੀਆਂ ਦੇ। ਤਾਂ ਸਤਿਗੁਰੂ ਸਾਹਿਬ ਜੀਆਂ ਨੇ ਕਹਿਣਾ ਕੀਤਾ ਕਿ ਭਾਈ ਹੁਣ ਤੁਸੀਂ ਜ਼ਿਆਦਾ ਦੇਰ ਨਾ ਕਰੋ, ਜਾ ਕਰਕੇ ਉਹਨਾਂ ਨੂੰ ਦੱਸਣਾ ਕਰੋ। ਫਿਰ ਪਹੁੰਚੇ ਹਨ ਕਾਜੀ ਜੀ ਉਹਨਾਂ ਦੇ ਪਾਸ, ਜਾ ਕਰਕੇ ਕਹਿਣਾ ਕੀਤਾ ਕਿ ਨਹੀਂ, ਇਹ ਉੱਚ ਦੇ ਪੀਰ ਨਹੀਂ, ਇਹ ਉਦੋਂ ਵੀ ਉੱਚੇ, ਬੜੇ ਉੱਚੇ ਪੀਰ ਨੇ। ਸੱਚ ਵੀ ਬੋਲਿਆ ਹੈ ਤੇ ਇਸ ਪ੍ਰਕਾਰ ਬੋਲਿਆ ਹੈ ਕਿ ਅਗਲੇ ਨੂੰ ਯਕੀਨ ਹੋ ਜਾਵੇ ਕਿ ਇਹ ਸੱਚੀ ਉੱਚ ਦਾ ਪੀਰ ਹੈ। ਕਹਿਣਾ ਕੀਤਾ ਨਹੀਂ, ਇਹ ਸੱਚ ਉੱਚ ਦੇ ਪੀਰ ਨਹੀਂ, ਨਹੀਂ ਇਹ ਉੱਚ ਦੇ ਪੀਰ ਨਹੀਂ, ਇਹ ਉਦੋਂ ਵੀ ਉੱਚੇ ਪੀਰ ਨੇ। ਇਹਨਾਂ ਦਾ ਕਿਹਾ ਦਰਗਾਹ ਦੇ ਅੰਦਰ ਚੱਲਦਾ ਹੈ, ਜਾ ਕਾ ਕਹਿਆ ਦਰਗਾਹ ਚੱਲੈ। ਕਿ ਇਹਨਾਂ ਦਾ ਕਿਹਾ ਹੋਇਆ ਤੇ ਇੱਥੇ ਉੱਥੇ ਵੀ ਚੱਲਦਾ ਹੈ, ਇੱਥੇ ਉੱਥੇ ਰਖਵਾਲਾ, ਕਿ ਇੱਥੇ ਵੀ ਉਹਨਾਂ ਦੀ ਚੱਲਦੀ ਹੈ, ਉੱਥੇ ਵੀ। ਤੇ ਜੇ ਕਿਸੇ ਦੇ ਉੱਪਰ ਇਹਨਾਂ ਦੀ ਨਿਗਾਹ ਮਿਹਰ ਦੀ ਹੋ ਜਾਵੇ, ਪਲ ਛਿਣ ਦੇ ਅੰਦਰ ਉਹਦੇ ਕਰਮ ਬਦਲ ਦਿੰਦੇ ਨੇ। ਤੇ ਜੇ ਕਿਧਰੇ ਗੁੱਸੇ ਦੇ ਅੰਦਰ ਹੋ ਜਾਣ, ਪਲ ਅੰਦਰ ਦੇ ਪਲ ਅੰਦਰ ਹੀ ਭਸਮ ਕਰ ਦਿੰਦੇ ਨੇ। ਮੈਂ ਇਹਨਾਂ ਦੀਆਂ ਅਜ਼ਮਤਾਂ ਅੱਖੀਂ ਦੇਖੀਆਂ ਨੇ।
ਉਮਰਾਵ ਪੈਰਾਂ ਤੱਕ ਹਿੱਲ ਗਿਆ ਆ ਕਰਕੇ ਸਤਿਗੁਰੂ ਸਾਹਿਬ ਜੀਆਂ ਨੂੰ ਨਮਸਕਾਰ ਕਰਕੇ ਕਹਿਣਾ ਕੀਤਾ ਕਿ ਭਾਈ ਸਤਿਗੁਰੂ ਸਾਹਿਬ ਜੀ, ਆਪ ਜੀ ਜਾ ਸਕਦੇ ਹੋ, ਮੇਰੇ ਕੋਲੋਂ ਆਪ ਜੀਆਂ ਨੂੰ ਇੱਥੇ ਰੱਖਦਿਆਂ ਹੋਇਆਂ, ਆਪ ਜੀਆਂ ਨਾਲ ਬਚਨ ਕਰਦਿਆਂ ਹੋਇਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਉਹਨੂੰ ਮਾਫ ਕਰ ਦਿਓ। ਦੇਖਿਓ ਕਿਧਰੇ ਕੋਈ ਕੌੜਾ ਬਚਨ ਨਾ ਕਰ ਦਿਓ ਜਿਹਦੇ ਨਾਲ ਮੇਰਾ ਖਾਨਦਾਨ ਨਸ਼ਟ ਹੋ ਜਾਵੇ। ਤੇ ਸਤਿਗੁਰੂ ਸਾਹਿਬ ਜੀਆਂ ਨੇ ਫਰਮਾਇਆ, ਕਹਿੰਦੇ ਭਾਈ ਤੂੰ ਤਾਂ ਸਾਡੀ ਸੇਵਾ ਹੀ ਕੀਤੀ ਹੈ, ਅਸੀਂ ਉਂਝ ਚੱਲਦੇ ਰਹਿਣਾ ਸੀ ਤੇ ਜੇ ਤੁਸੀਂ ਸਾਨੂੰ ਇੱਥੇ ਦੋ ਘੰਟੇ ਰੋਕ ਲਿਆ, ਅਸੀਂ ਇੱਥੇ ਬੈਠ ਕਰਕੇ ਆਰਾਮ ਕੀਤਾ ਹੈ, ਜੇ ਚੱਲਦੇ ਅਸੀਂ ਕਿਧਰੇ ਆਰਾਮ ਕਰਨਾ ਸੀ, ਤੇਰੇ ਕੋਲ ਆਰਾਮ ਕਰ ਲਿਆ ਭਾਈ, ਕੋਈ ਗੱਲ ਨਹੀਂ, ਸਾਡੀ ਤੇਰੇ ਉੱਪਰ ਖੁਸ਼ੀ ਹੈ। ਤੇ ਫਿਰ ਜਦੋਂ ਸਤਿਗੁਰੂ ਸਾਹਿਬ ਜੀ ਉੱਥੋਂ ਕਿਲੋਮੀਟਰ ਅੱਗੇ ਗਏ ਨਾ, ਤੇ ਕਾਜੀ ਮੁਹੰਮਦ ਸਤਿਗੁਰੂ ਸਾਹਿਬ ਜੀਆਂ ਦੇ ਪਾਸ ਆਇਆ ਹੈ, ਤਾਂ ਸਤਿਗੁਰੂ ਸਾਹਿਬ ਜੀਆਂ ਨੇ ਕਹਿਣਾ ਕੀਤਾ ਕਿ ਭਾਈ ਤੇਰੇ ਸੱਚ ਨੇ ਸਾਨੂੰ ਰੱਖਿਆ ਹੈ, ਲਿਆ ਕਾਪੀ ਕਾਗਜ਼, ਤੈਨੂੰ ਇੱਕ ਮੁਖਵਾਕ ਹੁਕਮਨਾਮਾ ਲਿਖ ਕਰਕੇ ਦਿੰਨੇ ਐ, ਜਿਸ ਹੁਕਮਨਾਮੇ ਨੂੰ ਸਾਰੀ ਹੀ ਸਿੱਖ ਸੰਗਤ ਮੰਨਿਆ ਕਰੇਗੀ। ਫਿਰ ਹੁਕਮਨਾਮਾ ਲਿਖ ਕੇ ਦੇਣਾ ਕੀਤਾ। ਇੱਥੋਂ ਅਵਲੇਰੇ ਸਤਿਗੁਰੂ ਸਾਹਿਬ ਜੀਆਂ ਨੇ ਇੱਕ ਚਿੱਠੀ ਫਤਿਹਨਾਮਾ ਔਰੰਗਜ਼ੇਬ ਨੂੰ ਲਿਖਣਾ ਕੀਤਾ। ਆਪਾਂ ਬਹੁਤਾਂ ਤੇ ਜਾਣਦੇ ਹਾਂ ਜਫਰਨਾਮਾ ਲਿਖਿਆ। ਜਫਰਨਾਮੇ ਤੋਂ ਪਹਿਲਾਂ ਵੀ ਸਤਿਗੁਰੂ ਸਾਹਿਬ ਜੀਆਂ ਨੇ ਇੱਕ ਖੱਤ ਔਰੰਗਜ਼ੇਬ ਨੂੰ ਲਿਖਿਆ। ਉਹ ਖੱਤ ਦੇ ਬਾਬਤ ਆਪਾਂ ਕੱਲ੍ਹ ਨੂੰ ਜਾਣਨ ਜਾਣਨਾ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ। ਹੁਣ ਸਮੇਂ ਦੀ ਸਮਾਪਤੀ ਹੈ ਭਾਈ।